ਚਾਂਦੀ ਦਾ ਚਮਚਾ ਮੂੰਹ 'ਚ ਲੈ ਕੇ ਜੰਮਣ ਦਾ ਮਤਲਬ ਇਹ ਨਹੀਂ ਕਿ ਚਮਚਾ ਸਦਾ ਚਾਂਦੀ ਦਾ ਰਹਿਣਾ। ਚਾਂਦੀ ਤੋਂ ਸਟੀਲ ਬਣਾਉਣਾ ਜਾਂ ਸੋਨਾ, ਇਹ ਤੁਹਾਡੇ ਹੱਥ ਵਿੱਚ ਆ। ਗੱਲ ਕਰਨ ਲੱਗਿਆ ਪ੍ਰਸਿੱਧ ਪਾਕਿਸਤਾਨੀ ਡੌਨ ਜਾਂ ਬਿਜ਼ਨਸਮੈਨ ਕਹਿ ਲਓ ਜ਼ਫਰ ਸੁਪਾਰੀ ਦੀ। ਚੀਮਾ ਬਾਈ ਆਪਣੇ "Snake" ਗਾਣੇ ਦੇ ਵਿੱਚ ਲਿਖਦਾ, ਬੰਦੇ ਮੇਰੇ ਨਾਲ
ਮੇਰੇ ਨਾਲ Zafar Supari ਹੁਣਾਂ ਦੇ, As a Pet ਪਾਲੇ ਘਰਾਂ ਵਿੱਚ ਸ਼ੇਰ ਜਿਨ੍ਹਾਂ ਦੇ।
ਕੌਣ ਆ, ਕਿੱਥੋਂ ਆ, ਕਿੰਨਾ ਕੁ ਅਮੀਰ ਆ ਤੇ ਕਿੰਨਾ ਕੁ ਸਿੱਕਾ ਚੱਲਦਾ ਜ਼ਫਰ ਸੁਪਾਰੀ ਦਾ। ਅਪ੍ਰੈਲ ਛੇ ਉੱਨੀ ਸੌ ਇਕਾਨਵੇਂ ਨੂੰ Rawalpindi ਸ਼ਹਿਰ ਵਿੱਚ ਜ਼ਫਰ ਸੁਪਾਰੀ ਦਾ ਜਨਮ ਹੁੰਦਾ। ਇੰਡੀਆ ਤੇ ਪਾਕਿਸਤਾਨ ਦੀ ਵੰਡ ਵਾਲੇ ਸਮਿਆਂ 'ਚ ਜ਼ਫਰ ਸੁਪਾਰੀ ਦਾ ਦਾਦਾ ਕੋਲੇ ਦੀ ਫੈਕਟਰੀ ਵਿੱਚ ਦਿਹਾੜੀ ਕਰਦਾ ਸੀ। ਪਰਿਵਾਰ ਨੂੰ ਪੈਸੇ ਦਾ ਸੁੱਖ ਦਿਖਾਉਣ ਦਾ ਸੁਪਨਾ ਦਾਦਾ ਨਾਲ ਹੀ ਲੈ ਕੇ ਪੂਰਾ ਹੋ ਗਿਆ। ਇਹ ਸੁੱਖ ਦਿਖਾਇਆ ਉਸਦੀ ਅਗਲੀ ਪੀੜ੍ਹੀ ਜ਼ਫਰ ਦੇ ਪਿਤਾ ਨੇ ਰੀਅਲ ਅਸਟੇਟ ਪ੍ਰਾਪਰਟੀਆਂ ਦੀ ਖਰੀਦ ਵੇਚ ਦੇ ਬਿਜ਼ਨਸ ਵਿੱਚ ਐਂਟਰੀ ਮਾਰ ਕੇ। ਅੱਜ ਦੇ ਦਿਨ ਜ਼ਫਰ ਸੁਪਾਰੀ ਕੋਲ ਇੰਨਾ ਕੁ ਪੈਸਾ ਕਿ ਉਹ ਪੂਰੇ ਪਾਕਿਸਤਾਨ ਦਾ ਇੱਕ ਹਿੱਸਾ ਕਰਜ਼ਾ ਪੇ ਕਰ ਸਕਦਾ, ਜਿਸ ਦਾ ਅਰਥ ਹੈ ਕਿ ਜ਼ਫਰ ਸੁਪਾਰੀ ਵਰਗੇ ਸੌ ਬੰਦੇ ਮਿਲ ਕੇ ਪਾਕਿਸਤਾਨ ਇੱਕ ਪੂਰੇ ਦੇਸ਼ ਦਾ ਕਰਜ਼ਾ ਉਤਾਰ ਸਕਦੇ ਨੇ। ਤੇ ਅੱਛਾ, ਇੰਨਾ ਪੈਸਾ ਆਉਂਦਾ ਕਿੱਥੋਂ ਆ? ਪ੍ਰਾਪਰਟੀਆਂ, ਪੈਟਰੋਲ ਸਟੇਸ਼ਨ, ਸ਼ਾਪਿੰਗ ਪਲਾਜ਼ੇ, ਕਈ ਇਸ ਤਰ੍ਹਾਂ ਦੇ ਬਿਜ਼ਨਸ ਆ ਜ਼ਫਰ ਦੇ ਜਿਹੜੇ ਦੁਨੀਆ ਦੇ ਸਾਹਮਣੇ ਆ। ਪਰ ਲੋਕਾਂ ਦਾ ਮੰਨਣਾ ਅੰਦਰ ਖਾਤੇ ਜ਼ਫਰ ਸੁਪਾਰੀ ਹਥਿਆਰਾਂ ਦੀ ਸਮਗਲਿੰਗ, ਕਬਜ਼ੇ, ਫਿਰੌਤੀਆਂ, ਸਕੈਮ ਕਾਲ ਸੈਂਟਰ ਵੀ ਚਲਾਉਂਦਾ, ਜਿਨ੍ਹਾਂ ਤੋਂ ਆਉਣ ਵਾਲੀ ਕਮਾਈ ਨਾਲ ਉਹ ਇੱਕ ਲਗਜ਼ਰੀ ਲਾਈਫ ਸਟਾਈਲ ਜਿਉਂਦਾ। ਹੈਲੀਕਾਪਟਰਾਂ ਦੇ ਵਿੱਚ ਐਂਟਰੀ ਮਾਰਨੀ, ਗੱਡੀਆਂ ਦਾ ਕਾਫਲਾ ਨਾਲ ਲੈ ਕੇ ਨਿਕਲਣਾ, ਫੋਰਚੂਨਰਾਂ, ਡਿਫੈਂਡਰਾਂ, ਪਿੱਕੇ, ਆਟੋਮੈਟਿਕ ਰਾਈਫਲਾਂ ਦੀ ਸਿਕਿਉਰਿਟੀ, ਕਿਲੋ ਕਿਲੋ ਦੀਆਂ ਗੋਲਡ ਦੀਆਂ ਚੇਨਾਂ ਪਾ ਕੇ ਘੁੰਮਣਾ। ਸ਼ੱਕ ਤਾਂ ਹੋਣਾ ਲਾਜ਼ਮੀ ਆ, ਪਰ ਇਸ ਦਾ ਕੋਈ ਵੀ ਸਬੂਤ ਨਹੀਂ ਹੈਗਾ, ਕੋਈ ਵੀ ਲੀਗਲ ਕੇਸ ਉਸ 'ਤੇ ਸਾਬਤ ਨਹੀਂ ਹੋਇਆ, ਇਸ ਕਰਕੇ ਆਪਾਂ ਉਹਤੇ ਉਂਗਲ ਨਹੀਂ ਚੱਕ ਸਕਦੇ। ਪੈਸੇ ਦੇ ਨਾਲ ਨਾਲ ਫੇਮ ਵੀ ਜ਼ਫਰ ਸੁਪਾਰੀ ਦੇ ਹਿੱਸੇ ਆਈ ਆ। ਆਪਣੇ ਰਿਚ ਲਾਈਫ ਸਟਾਈਲ ਤੇ ਬੋਲੀ ਦੇ ਵਿੱਚ ਨਿਮਰਤਾ ਉਸਦੀਆਂ ਸੋਸ਼ਲ ਮੀਡੀਆ ਦੇ ਵੀਡੀਓ ਵਿੱਚ ਦਿਖਾਈ ਦਿੰਦੀ ਆ, ਜਿਸ ਕਾਰਨ ਸਿਰਫ ਪਾਕਿਸਤਾਨ ਹੀ ਨਹੀਂ, ਦੁਬਈ ਵਰਗੀਆਂ ਅਰਬ ਕੰਟਰੀਆਂ ਦੇ ਵਿੱਚ ਵੀ ਜ਼ਫਰ ਸੁਪਾਰੀ ਬਹੁਤ ਫੇਮਸ ਆ। ਜਿੱਥੇ ਵੀ ਉਹ ਜਾਂਦਾ, ਉਹਨੂੰ ਚਾਹੁਣ ਵਾਲਿਆਂ ਦੀ ਲਾਈਨ ਲੱਗ ਜਾਂਦੀ ਆ, ਜਿਸ ਕਾਰਨ ਇੱਕ ਵਾਰ ਉਸ ਨੂੰ ਦੁਬਈ ਵਿੱਚ ਬੈਨ ਵੀ ਕਰ ਦਿੱਤਾ ਗਿਆ ਸੀ। ਹੁੰਦਾ ਕੀ ਆ, ਦੋ ਹਜ਼ਾਰ ਚੌਦਾਂ ਦੇ ਵਿੱਚ ਜ਼ਫਰ ਸੁਪਾਰੀ ਦੁਬਈ ਘੁੰਮਣ ਲਈ ਜਾਂਦਾ। ਦੁਬਈ ਏਅਰਪੋਰਟ ਉੱਪਰ ਉਸ ਨੂੰ ਮਿਲਣ ਵਾਲਿਆਂ ਦੀ ਲਾਈਨ ਲੱਗ ਜਾਂਦੀ ਆ। ਹੋਟਲ ਵਿੱਚ ਜਿੱਥੇ ਉਹ ਰੁਕਿਆ ਸੀ, ਉੱਥੇ ਵੀ ਉਹ ਕਾਫੀ ਲੋਕਾਂ ਨੂੰ ਮਿਲਦਾ। ਗੌਰਮੈਂਟ ਉਸ ਉੱਪਰ ਨਜ਼ਰ ਰੱਖ ਰਹੀ ਸੀ। ਸੱਤ ਹਜ਼ਾਰ ਤੋਂ ਜ਼ਿਆਦਾ ਲੋਕਾਂ ਨਾਲ ਉਹ ਦੋ ਕੁ ਦਿਨ ਦੇ ਸਮੇਂ ਵਿੱਚ ਮੁਲਾਕਾਤ ਕਰਦਾ, ਜਿਸ ਤੋਂ ਬਾਅਦ ਉਸ ਨੂੰ ਦੁਬਈ ਪੁਲਿਸ ਅਰੈਸਟ ਕਰ ਲੈਂਦੀ ਆ। ਉਸ ਉੱਪਰ ਇਨਕੁਆਇਰੀ ਚੱਲਦੀ ਆ ਤੇ ਅੰਤ ਪੰਜ ਸਾਲਾਂ ਲਈ ਦੁਬਈ ਗੌਰਮੈਂਟ ਸਿਕਿਉਰਿਟੀ ਰੀਜ਼ਨ ਦਾ ਹਵਾਲਾ ਦੇ ਕੇ ਜ਼ਫਰ ਸੁਪਾਰੀ ਨੂੰ ਦੁਬਈ ਤੋਂ ਬੈਨ ਕਰ ਦਿੰਦੀ ਆ ਤੇ ਉਸ ਨੂੰ ਪਾਕਿਸਤਾਨ ਵਾਪਸ ਭੇਜ ਦਿੱਤਾ ਜਾਂਦਾ। ਜਿੱਦਾਂ ਇੰਡੀਆ ਦੇ ਵਿੱਚ ਜਦੋਂ ਅੰਬਾਨੀ ਦੇ ਮੁੰਡੇ ਦਾ ਵਿਆਹ ਹੁੰਦਾ, ਚਾਰੇ ਪਾਸੇ ਮੀਡੀਆ ਦੇ ਵਿੱਚ ਅੰਬਾਨੀ ਦੇ ਮੁੰਡੇ ਦੇ ਵਿਆਹ ਦੇ ਚਰਚੇ ਸੀਗੇ। ਇਸੇ ਤਰ੍ਹਾਂ ਜ਼ਫਰ ਸੁਪਾਰੀ ਦੇ ਭਰਾ ਦਾ ਵਿਆਹ ਪੈਂਤੀ ਦਿਨਾਂ ਤੱਕ ਚੱਲਦਾ, ਜਿਸ ਵਿੱਚ ਦਿਲ ਖੋਲ੍ਹ ਕੇ ਪੈਸੇ ਉਡਾਏ ਜਾਂਦੇ ਨੇ।
Pakistan ਦੇ ਕਾਫੀ ਸਾਰੇ ਪੋਲੀਟੀਕਲ ਲੀਡਰ ਤੇ ਉੱਥੋਂ ਦੇ ਸੈਲੀਬ੍ਰਿਟੀ ਇਸ ਵਿਆਹ ਦੇ ਵਿੱਚ ਸ਼ਾਮਲ ਹੁੰਦੇ ਨੇ। ਇੰਡੀਆ ਦੇ ਵੀ ਇੱਕ ਫੇਮਸ ਰੈਪਰ ਬੋਹੀਮੀਆ ਵੀ ਇਸ ਵਿਆਹ ਵਿੱਚ ਜਾਂਦੇ ਨੇ।
ਬੋਲ ਮੇਰੇ ਜਿਵੇਂ A K ਸੰਤਾਲੀ, ਮਸ਼ਹੂਰ ਮੇਰੀ G M C ਦੀ ਕਾਲੀ ਡਿਨਾਲੀ।
ਇੰਡੀਅਨ ਮੀਡੀਆ ਦੇ ਵਿੱਚ ਵੀ ਜਾਂ ਫਿਰ ਗੋਦੀ ਮੀਡੀਆ ਕਹਿ ਲਓ, ਜ਼ਫਰ ਸੁਪਾਰੀ ਚਰਚਾ ਦੇ ਵਿੱਚ ਰਹਿੰਦਾ। ਜ਼ਫਰ ਸੁਪਾਰੀ ਗਰੀਬਾਂ ਦੀ ਮਦਦ ਵੀ ਕਰਦਾ ਤੇ ਨਾਲ ਨਾਲ ਆਪਦੇ ਸ਼ੌਂਕ ਵੀ ਪੁਗਾਉਂਦਾ, ਜਿੱਦਾਂ ਕਿ ਉਸਨੇ ਆਪਣੇ ਘਰ ਦੇ ਵਿੱਚ ਇੱਕ ਜ਼ੂ ਬਣਾਇਆ ਹੋਇਆ, ਜਿੱਥੇ ਕਿ ਉਸਨੇ ਕਬੂਤਰ ਵੀ ਰੱਖੇ ਨੇ ਤੇ ਨਾਲ ਨਾਲ ਸ਼ੇਰ ਦੇ ਬੱਚੇ ਵੀ ਪਾਲੇ ਨੇ, ਜਿਸ ਕਰਕੇ ਚੀਮਾ ਬਾਈ ਆਪਣੇ ਗਾਣੇ ਦੇ ਵਿੱਚ ਲਿਖਦਾ, ਬੰਦੇ ਮੇਰੇ ਨਾਲ ਜ਼ਫਰ ਸੁਪਾਰੀ ਹੋਣਾ ਦੇ, As a Pet ਪਾਲੇ ਘਰਾਂ ਵਿੱਚ ਸ਼ੇਰ ਜਿਨ੍ਹਾਂ ਨੇ। ਇੰਨਾ ਪੈਸਾ ਤੇ ਫੇਮ ਲੈ ਕੇ ਆਉਂਦੀ ਆ ਕਈ ਸਾਰੇ ਦੋਸਤ ਤੇ ਕਈ ਸਾਰੇ ਦੁਸ਼ਮਣ। ਜੇ ਦੋਸਤਾਂ ਦੀ ਗੱਲ ਕਰੀਏ ਤਾਂ ਜ਼ਫਰ ਦੀ ਯਾਰੀ ਪੋਲੀਟੀਕਲ ਲੀਡਰ Farooq Khokhar ਨਾਲ ਵੀ ਹੈ।
ਜਦੋਂ ਅਸੀਂ Farooq Khokhar ਦੀ ਗੱਲ ਕਰਦੇ ਹਾਂ, ਉਹਦੇ ਨਾਲ ਜ਼ਫਰ ਸੁਪਾਰੀ ਦਾ ਨਾਮ ਜੁੜਦਾ ਹੈ। ਜਿਸ ਵੇਲੇ ਸੱਤ ਸਾਲਾਂ ਤੋਂ ਕੈਦ ਕੱਟ ਕੇ Farooq Khokhar ਬਾਹਰ ਆਇਆ ਸੀਗਾ, ਜ਼ਫਰ ਸੁਪਾਰੀ ਉਹਦੀ ਨਾਲ ਦੀ ਸੀਟ ਤੇ ਬੈਠਾ ਸੀਗਾ।
Farooq Khokhar Pakistan ਦੀ ਪੋਲਿਟਿਕਸ ਦੇ ਵਿੱਚ ਕਾਫੀ ਐਕਟਿਵ ਨੇ ਤੇ ਉਹਨਾਂ ਦੇ ਇੱਕ ਇਸ਼ਾਰੇ ਉੱਤੇ ਪਾਕਿਸਤਾਨ ਵਿੱਚ ਸਰਕਾਰਾਂ ਬਣਦੀਆਂ ਤੇ ਢਹਿੰਦੀਆਂ ਰਹੀਆਂ ਨੇ।